ਸਰ, ਮੈਂ ਇੰਗਲਿਸ਼ ਪੜ੍ਹ ਤੇ ਸਮਝ ਚੰਗੀ ਤਰ੍ਹਾਂ ਲੈਂਦਾ ਹਾਂ, ਪਰ ਮੈਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ। ਸਰ, ਇੰਗਲਿਸ਼ ਬੋਲਣ ਵੇਲੇ ਮੇਰਾ ਕੌਨਫੀਡੈਂਸ ਲੋ ਹੋ ਜਾਂਦਾ ਹੈ। ਮੈਨੂੰ ਇੰਗਲਿਸ਼ ਗ੍ਰਾਮਰ ਵਿੱਚ ਬਹੁਤ ਦਿੱਕਤ ਆਉਂਦੀ ਹੈ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਸਿੱਖ ਨਹੀਂ ਪਾ ਰਿਹਾ। ਮੈਂ ਇੰਗਲਿਸ਼ ਸਪੀਕਿੰਗ ਸਿੱਖਣ ਲਈ ਹੁਣ ਤੱਕ ਬਹੁਤ ਪੈਸੇ ਵੇਸਟ ਕੀਤੇ ਹਨ। ਇਸ ਤਰ੍ਹਾਂ ਦੇ ਬਹੁਤ ਸਵਾਲ ਮੈਨੂੰ ਹਰ ਦੂਜੇ ਤੀਜੇ ਬੰਦੇ ਤੋਂ ਸੁਣਨ ਨੂੰ ਮਿਲ ਜਾਂਦੇ ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਦਾਂ ਦੀਆਂ ਪ੍ਰੋਬਲਮ ਨੂੰ ਫੇਸ ਕਰ ਰਹੇ ਹੋਣੇ। ਜੇ ਹਾਂ, ਤਾਂ ਇਹ ਵੀਡੀਓ ਬਿਲਕੁਲ ਤੁਹਾਡੇ ਲਈ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਆਪਣੀ ਭਾਸ਼ਾ ਨੂੰ ਬੋਲਣਾ, ਆਪਣੀ ਭਾਸ਼ਾ ਦੇ ਨਾਲ ਜੁੜੇ ਰਹਿਣਾ ਬਹੁਤ ਹੀ ਚੰਗੀ ਗੱਲ ਹੈ। ਹਰ ਇੱਕ ਨੂੰ ਆਪਣੀ ਭਾਸ਼ਾ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਟੈਕਨੋਲੋਜੀ ਵਾਲੀ ਇਸ ਲਾਈਫ ਦੇ ਵਿੱਚ ਮਲਟੀਪਲ ਲੈਂਗੁਏਜਸ ਨੂੰ ਸਿੱਖਣਾ ਬਹੁਤ ਹੀ ਜ਼ਰੂਰੀ ਹੈ। ਓਨਾ ਹੀ ਜ਼ਰੂਰੀ ਹੈ ਜਿੰਨਾ ਜਿਉਂਦੇ ਰਹਿਣ ਲਈ ਰੋਟੀ ਖਾਣਾ। ਕੰਪੀਟੀਸ਼ਨ ਦੇ ਵਿੱਚ ਟਿਕੇ ਰਹਿਣ ਦੇ ਲਈ, ਆਪਣੇ ਸਕਿੱਲਸ ਨੂੰ ਦੁਨੀਆ ਦੇ ਸਾਹਮਣੇ ਰਿਪਰੈਜ਼ੈਂਟ ਕਰਨ ਦੇ ਲਈ ਜੋ ਸਭ ਤੋਂ ਜ਼ਿਆਦਾ ਲੈਂਗੁਏਜ ਬੋਲੀ ਜਾਂਦੀ ਹੈ, ਉਹ ਹੈ ਇੰਗਲਿਸ਼ ਲੈਂਗੁਏਜ। ਇਸੇ ਲਈ ਇੰਗਲਿਸ਼ ਦੇ ਪਿੱਛੇ ਹਰ ਕੋਈ ਇਸ ਕਦਰ ਭੱਜਿਆ ਜਾ ਰਿਹਾ ਕਿ ਹਰ ਮਹੀਨੇ ਤੀਹ ਤੀਹ ਹਜ਼ਾਰ ਰੁਪਇਆ ਖਰਚ ਰਹੇ ਨੇ, ਫਿਰ ਵੀ ਇੰਗਲਿਸ਼ ਨਹੀਂ ਸਿੱਖ ਪਾ ਰਹੇ। ਪਰ ਅੱਜ ਦੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਫ੍ਰੀ ਵਿੱਚ ਇੰਗਲਿਸ਼ ਸਿਖਾਉਣ ਵਾਲੇ ਇੱਕ ਟੀਚਰ ਬਾਰੇ ਦੱਸਣ ਜਾ ਰਿਹਾ ਹਾਂ। ਉਸ ਟੀਚਰ ਦਾ ਨਾਮ ਹੈ Chat G P T, ਜੋ ਕਿ ਨਾ ਤੁਹਾਨੂੰ ਇੰਗਲਿਸ਼ ਸਿਖਾਉਂਦਾ ਹੈ, ਇੱਕ ਚੰਗੇ ਦੋਸਤ ਦੀ ਤਰ੍ਹਾਂ ਤੁਹਾਡੇ ਨਾਲ ਵੌਇਸ ਚੈਟ ਵੀ ਕਰਦਾ ਹੈ। ਤੁਸੀਂ Chat G P T ਦੇ ਨਾਲ ਗੱਲਾਂ ਕਰਦੇ ਕਰਦੇ ਕਦੋਂ ਇੰਗਲਿਸ਼ ਵਿੱਚ ਮਾਸਟਰ ਬਣ ਜਾਓਗੇ, ਤੁਹਾਨੂੰ ਖੁਦ ਪਤਾ ਨਹੀਂ ਚੱਲਣਾ। ਅਤੇ ਮੈਂ ਵੀ ਬਹੁਤ ਸਾਰੀਆਂ Chat G P T ਦੇ ਵੀਡੀਓਜ਼ ਬਣਾਈਆਂ ਨੇ। ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ Chat G P T ਬਾਰੇ ਡਿਟੇਲ ਵਿੱਚ ਇਨਫੋਰਮੇਸ਼ਨ ਲੈ ਸਕਦੇ ਹੋ। ਚਲੋ, ਹੁਣ ਅਸੀਂ ਮੇਨ ਮੁੱਦੇ ਤੇ ਆਉਂਦੇ ਹਾਂ। Chat G P T ਤੋਂ ਫ੍ਰੀ ਦੇ ਵਿੱਚ ਆਪਾਂ ਕਿਵੇਂ ਇੰਗਲਿਸ਼ ਸਿੱਖ ਸਕਦੇ ਹਾਂ, ਉਸ ਦੇ ਬਾਰੇ ਗੱਲ ਕਰਦੇ ਹਾਂ। Chat G P T ਤੋਂ ਇੰਗਲਿਸ਼ ਸਿੱਖਣ ਤੋਂ ਪਹਿਲਾਂ ਤੁਹਾਨੂੰ ਆਪਣੇ ਬਾਰੇ ਜਾਣਨਾ ਪੈਣਾ ਕਿ ਤੁਹਾਨੂੰ ਕਿਸ ਤਰੀਕੇ ਦੀਆਂ ਪ੍ਰੋਬਲਮਸ ਨੇ, ਫਿਰ ਹੀ ਤੁਸੀਂ Chat G P T ਤੋਂ ਇੰਗਲਿਸ਼ ਸਿੱਖ ਸਕਦੇ ਹੋ। ਜਿੰਨੀ ਦੇਰ ਤੱਕ ਤੁਸੀਂ ਇਹਨਾਂ ਪ੍ਰੋਬਲਮਸ ਨੂੰ ਨਹੀਂ ਸਮਝੋਗੇ, ਓਨੀ ਦੇਰ ਤੱਕ ਤੁਸੀਂ ਲੱਖਾਂ ਰੁਪਏ ਵੀ ਖਰਚ ਕਰਕੇ ਇੰਗਲਿਸ਼ ਨਹੀਂ ਸਿੱਖ ਸਕਦੇ। ਆਓ ਹੁਣ Chat G P T ਤੋਂ ਇੰਗਲਿਸ਼ ਸਿੱਖਣ ਬਾਰੇ ਸਾਰੇ ਸਟੈਪਸ ਨੂੰ ਇੱਕ ਇੱਕ ਕਰਕੇ ਸਮਝਦੇ ਹਾਂ। ਸਭ ਤੋਂ ਪਹਿਲਾ ਪੁਆਇੰਟ ਹੈ ਫਾਈਂਡ your problem first. ਹਰ ਇੱਕ ਇਨਸਾਨ ਨੂੰ ਆਪਣੀ ਪ੍ਰੋਬਲਮ ਦਾ ਪਤਾ ਹੁੰਦਾ ਹੈ। ਹੁਣ ਤੱਕ ਜਿਹੜੇ ਇਸ ਵੀਡੀਓ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਖੁਦ ਪਤਾ ਹੋਏਗਾ ਕਿ ਅਜੇ ਤੱਕ ਉਹ ਇੰਗਲਿਸ਼ ਦੇ ਵਿੱਚ ਇੰਨੇ ਪਰਫੈਕਟ ਹੈ ਜਾਂ ਨਹੀਂ ਹਨ। ਸਿਰਫ ਇੰਨਾ ਪਤਾ ਹੋਣਾ ਸਾਨੂੰ ਕਾਫੀ ਨਹੀਂ ਹੈ ਕਿ ਸਾਨੂੰ ਇੰਗਲਿਸ਼ ਨਹੀਂ ਆਉਂਦੀ, ਪਰ ਇੰਨਾ ਪਤਾ ਹੋਣਾ ਜ਼ਰੂਰੀ ਹੈ ਕਿ ਸਾਨੂੰ ਇੰਗਲਿਸ਼ ਵਿੱਚ ਕੀ ਨਹੀਂ ਆਉਂਦਾ ਔਰ ਕਿਸ ਚੀਜ਼ ਦੇ ਵਿੱਚ ਅਸੀਂ ਕੱਚੇ ਹਾਂ। ਕਿ ਸਾਨੂੰ ਇੰਗਲਿਸ਼ ਗ੍ਰਾਮਰ ਨਹੀਂ ਆਉਂਦੀ, ਪ੍ਰੋਨੰਸੀਏਸ਼ਨ ਵਿੱਚ ਅਸੀਂ ਕੱਚੇ ਹਾਂ, ਸਾਨੂੰ ਵਰਬ ਯੂਜ਼ ਕਰਨੇ ਨਹੀਂ ਆਉਂਦੇ, ਸਪੀਕਿੰਗ ਵਿੱਚ ਦਿੱਕਤ ਆਉਂਦੀ ਹੈ, ਰਾਈਟਿੰਗ ਰੀਡਿੰਗ ਨਹੀਂ ਆਉਂਦੀ ਜਾਂ ਫਿਰ ਕੋਈ ਹੋਰ ਪ੍ਰੋਬਲਮ ਹੈ। ਇਸੇ ਤਰੀਕੇ ਨਾਲ ਤੁਹਾਡੀ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਤੁਸੀਂ ਉਸ ਪ੍ਰੋਬਲਮ ਨੂੰ ਪਹਿਲਾਂ ਸਮਝੋ, ਫਿਰ ਉਸ ਦੇ ਉੱਪਰ ਕੰਮ ਕਰੋ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਇੰਗਲਿਸ਼ ਸਿੱਖਣ ਦੀ ਕੋਸ਼ਿਸ਼ ਕਰਦੇ ਨੇ, ਉਸ ਸਮੇਂ ਉਹਨਾਂ ਦੀ ਉਮਰ ਬੇਸਿਕ ਸਿੱਖਣ ਦੀ ਨਹੀਂ ਹੁੰਦੀ। ਇਸ ਲਈ ਉਸ ਉਮਰ ਵਿੱਚ ਪ੍ਰੋਬਲਮ ਤੇ ਡਾਇਰੈਕਟ ਕੰਮ ਕਰਕੇ ਆਪਾਂ ਉਸ ਨੂੰ ਜਲਦੀ ਹੀ ਸੌਰਟ ਆਊਟ ਕਰਕੇ ਇੰਗਲਿਸ਼ ਸਿੱਖ ਸਕਦੇ ਹਾਂ। ਆਓ ਹੁਣ ਆਪਾਂ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ, ਸਟਾਰਟ ਵਿਦ ਕਨਵਰਸੇਸ਼ਨ। ਸਭ ਤੋਂ ਪਹਿਲਾਂ ਤੁਸੀਂ Chat G P T ਦੇ ਨਾਲ ਗੱਲ ਸਟਾਰਟ ਕਰੋ, ਪ੍ਰੌਮਪਟ ਲਿਖੋ ਔਰ ਫਿਰ ਆਪਣੀ ਕਨਵਰਸੇਸ਼ਨ ਸਟਾਰਟ ਕਰਨ ਦੇ ਲਈ ਕਹੋ। ਇਸ ਗੱਲ ਦੀ ਪਰਵਾਹ ਨਾ ਕਰੋ ਕਿ ਤੁਹਾਨੂੰ ਕਿਵੇਂ ਦੀ ਇੰਗਲਿਸ਼ ਆਉਂਦੀ ਹੈ। ਤੁਸੀਂ ਜਿਵੇਂ ਦੀ ਵੀ ਇੰਗਲਿਸ਼ ਲਿਖ ਸਕਦੇ ਹੋ, ਲਿਖੋ। Chat G P T ਉਸ ਚੀਜ਼ ਨੂੰ ਸਮਝ ਲਵੇਗੀ। Chat G P T ਇੱਕ ਤੁਹਾਡੀ ਅਜਿਹੀ ਟੀਚਰ ਹੈ ਜੋ ਤੁਹਾਨੂੰ ਬਾਰ-ਬਾਰ ਗਲਤੀਆਂ ਕਰਨ ਦੇ ਉੱਤੇ ਵੀ ਤੁਹਾਨੂੰ ਡਾਂਟੇਗੀ ਨਹੀਂ, ਸਗੋਂ ਉਹ ਠੀਕ ਕਰਦੀ ਰਹੇਗੀ। ਤੁਹਾਡੀ ਹਰ ਇੱਕ ਗੱਲ ਦਾ ਜਵਾਬ Chat G P T ਇਸ ਤਰੀਕੇ ਨਾਲ ਦੇਵੇਗੀ ਜਿਸ ਤਰ੍ਹਾਂ ਤੁਸੀਂ ਆਪਣੇ ਬਹੁਤ ਹੀ ਫਾਸਟ ਫਰੈਂਡ ਦੇ ਨਾਲ ਗੱਲ ਕਰ ਰਹੇ ਹੋ।
ਇਸ ਦੇ ਨਾਲ ਹੀ Chat G P T ਦੀ ਪੋਜ਼ਿਟਿਵ ਗੱਲ ਇਹ ਹੈ ਕਿ ਉਹ ਤੁਹਾਨੂੰ ਕਦੇ ਵੀ ਡੰਮ ਫੀਲ ਨਹੀਂ ਕਰਵਾਉਂਦੀ, ਸਗੋਂ ਤੁਹਾਨੂੰ ਕੰਫਰਟ ਜ਼ੋਨ ਦੇ ਵਿੱਚ ਰੱਖ ਕੇ ਤੁਹਾਡੇ ਨਾਲ ਕਨਵਰਸੇਸ਼ਨ ਕਰੇਗੀ, ਤੁਹਾਡੇ ਉੱਪਰ ਹੱਸੇਗੀ ਨਹੀਂ। ਆਓ ਹੁਣ ਅਸੀਂ ਉਸ ਪੁਆਇੰਟ ਦੀ ਗੱਲ ਕਰਦੇ ਹਾਂ ਜਿਸ ਵਿੱਚ ਤੁਸੀਂ ਆਪਣੀਆਂ ਗਲਤੀਆਂ ਤੋਂ ਵੀ ਸਿੱਖ ਸਕਦੇ ਹੋ। Put questions and explain. Conversation ਵਿੱਚ Chat G P T ਤੁਹਾਡੇ ਜਿਸ ਸੈਂਟੈਂਸ ਨੂੰ, ਵਰਡ ਨੂੰ ਸਹੀ ਕਰਦੀ ਹੈ, ਤੁਸੀਂ ਉਸ ਨੂੰ ਗਲਤ ਹੋਣ ਦਾ ਰੀਜ਼ਨ ਪੁੱਛੋ। ਜਦੋਂ ਕਿਸੇ ਨੂੰ ਵੀ ਆਪਣੀ ਗਲਤੀ ਦਾ ਕਾਰਨ ਪਤਾ ਲੱਗਦਾ ਹੈ, ਕੋਈ ਉਸ ਨੂੰ ਟੋਕ ਕੇ ਸਹੀ ਕਰਵਾਉਂਦਾ ਹੈ, ਤਾਂ ਇਹ ਚੀਜ਼ ਉਸ ਨੂੰ ਜ਼ਿੰਦਗੀ ਭਰ ਯਾਦ ਰਹਿੰਦੀ ਹੈ। ਇਸ ਲਈ ਹਮੇਸ਼ਾ ਹੀ ਆਪਣੀ ਗਲਤੀ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰੋ। Chat G P T ਨੂੰ ਕੁਐਸਚਨ ਪੁੱਟ ਕਰੋ ਕਿ why I am wrong, why I can't use this word in the sentence, please explain. ਇਸ ਤਰ੍ਹਾਂ ਦੇ ਸਵਾਲ ਪੁੱਛਣ ਤੇ Chat G P T ਤੁਹਾਨੂੰ ਪ੍ਰੋਪਰ ਐਕਸਪਲੇਨ ਕਰੇਗੀ ਕਿ ਸੈਂਟੈਂਸ ਦੀ ਸਹੀ ਫਾਰਮੇਸ਼ਨ ਕਿਉਂ ਹੈ, ਕਿਉਂ ਸੈਂਟੈਂਸ ਨੂੰ ਐਵੇਂ ਲਿਖਿਆ ਜਾਂਦਾ ਹੈ, ਜਿਸ ਤਰ੍ਹਾਂ ਤੁਸੀਂ ਲਿਖ ਰਹੇ ਹੋ ਉਸ ਤਰ੍ਹਾਂ ਸੈਂਟੈਂਸ ਦਾ ਸਹੀ ਮਤਲਬ ਕੀ ਬਣਦਾ ਹੈ। ਜਦੋਂ ਤੁਸੀਂ ਕਿਸੇ ਸੈਂਟੈਂਸ ਨੂੰ ਪੂਰੀ ਤਰ੍ਹਾਂ ਐਨਾਲਾਈਜ਼ ਕਰਕੇ ਇਹ ਸਿੱਖ ਲਿਆ ਕਿ ਕਿਹੜਾ ਵਰਬ ਕਿੱਥੇ ਯੂਜ਼ ਕਰਨਾ ਹੈ ਅਤੇ ਸਿਚੁਏਸ਼ਨ ਦੇ ਅਕੋਰਡਿੰਗ ਕਿਸ ਤਰ੍ਹਾਂ ਦਾ ਸੈਂਟੈਂਸ ਯੂਜ਼ ਕਰਨਾ ਹੈ, ਫਿਰ ਤੁਸੀਂ ਚੰਗੀ ਤਰ੍ਹਾਂ ਸੈਂਟੈਂਸਸ ਨੂੰ ਜਨਰੇਟ ਕਰਨਾ ਸਿੱਖ ਜਾਓਗੇ। ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇਗੀ ਕਿ ਇੰਗਲਿਸ਼ ਲੈਂਗੁਏਜ ਦੇ ਕੀ ਕੀ ਰੂਲਸ ਨੇ, ਕਿਉਂਕਿ ਹਰ ਲੈਂਗੁਏਜ ਦੀ ਆਪਣੀ ਇੱਕ ਗ੍ਰਾਮਰ ਹੁੰਦੀ ਹੈ ਜੋ ਚੀਜ਼ਾਂ ਨੂੰ ਸਮਝਣ ਲਈ, ਆਸਾਨੀ ਲਿਆਉਣ ਲਈ ਯੂਜ਼ ਕੀਤੀ ਜਾਂਦੀ ਹੈ। ਆਓ ਹੁਣ ਅਸੀਂ ਉਸ ਪੁਆਇੰਟ ਬਾਰੇ ਗੱਲ ਕਰਦੇ ਹਾਂ ਜਿਸ ਨੂੰ ਸਿੱਖ ਕੇ ਤੁਸੀਂ ਇੰਗਲਿਸ਼ ਲਰਨਿੰਗ ਜਲਦੀ ਕਰ ਸਕਦੇ ਹੋ, ਅਤੇ ਉਹ ਪੁਆਇੰਟ ਹੈ ਲਰਨਿੰਗ ਵੋਕੈਬੂਲਰੀ ਐਂਡ ਪ੍ਰੋਨਾਂਸੀਏਸ਼ਨ। ਜਿਸ ਬੰਦੇ ਨੂੰ ਵੋਕੈਬੂਲਰੀ ਔਰ ਪ੍ਰੋਨਾਂਸੀਏਸ਼ਨ ਆਉਂਦੀ ਹੈ, ਉਸ ਬੰਦੇ ਨੂੰ ਇੰਗਲਿਸ਼ ਸਿੱਖਣ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਉਂਦੀ। ਅਲੱਗ-ਅਲੱਗ ਜਗ੍ਹਾ ਤੋਂ ਵੋਕੈਬੂਲਰੀ ਇਕੱਠੀ ਕਰਨੀ ਮੁਸ਼ਕਲ ਹੋ ਜਾਂਦੀ ਹੈ, ਜਦਕਿ Chat G P T ਦੇ ਉੱਪਰ ਤੁਸੀਂ ਦੁਨੀਆ ਭਰ ਦੀ ਵੋਕੈਬੂਲਰੀ ਇੱਕ ਜਗ੍ਹਾ ਤੋਂ ਲੈ ਸਕਦੇ ਹੋ। ਇੱਥੇ ਤੁਸੀਂ ਵੋਕੈਬੂਲਰੀ ਦੇ ਨਾਲ-ਨਾਲ ਉਸ ਦੀ ਸਹੀ ਪ੍ਰੋਨਾਂਸੀਏਸ਼ਨ ਵੀ ਸਿੱਖ ਸਕਦੇ ਹੋ। Chat G P T ਇਕੱਲੇ-ਇਕੱਲੇ ਸ਼ਬਦ ਨੂੰ ਤੋੜ-ਤੋੜ ਕੇ ਉਸ ਨੂੰ ਸਹੀ ਤਰੀਕੇ ਨਾਲ ਬੋਲਣਾ ਸਿਖਾਉਂਦੀ ਹੈ। ਤੁਸੀਂ Chat G P T ਨੂੰ ਪ੍ਰੌਮਪਟ ਵਿੱਚ ਲਿਖ ਸਕਦੇ ਹੋ, "Suggest some vocabulary with pronunciation. I am not good at English. Please guide me on how to learn vocabulary." ਇਸ ਤਰੀਕੇ ਦਾ ਕੋਈ ਵੀ ਪ੍ਰੌਮਪਟ ਤੁਸੀਂ Chat G P T ਨੂੰ ਦਿਓ, Chat G P T ਤੁਹਾਨੂੰ ਬਰੀਕ ਤੋਂ ਬਰੀਕ ਤਰੀਕੇ ਦੇ ਨਾਲ ਤੁਹਾਨੂੰ ਸਹੀ ਗਾਈਡ ਕਰਦੀ ਹੈ। ਬਿਲਕੁਲ ਕਿਸੇ ਬਹੁਤ ਹੀ ਐਕਸਪਰਟ ਟੀਚਰ ਵਾਂਗ Chat G P T ਤੁਹਾਨੂੰ ਡਿਟੇਲ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। Chat G P T ਤੁਹਾਨੂੰ ਸਿੱਖਣ ਦਾ ਟਾਈਮ ਟੇਬਲ ਵੀ ਬਣਾ ਕੇ ਦਿੰਦੀ ਹੈ ਕਿ ਇੱਕ ਦਿਨ ਦੇ ਵਿੱਚ ਤੁਸੀਂ ਕਿੰਨੇ ਵਰਡ ਸਿੱਖਣੇ ਨੇ ਔਰ ਉਹਨਾਂ ਨੂੰ ਰੀਅਲ ਲਾਈਫ ਦੇ ਵਿੱਚ ਕਿਵੇਂ ਇੰਪਲੀਮੈਂਟ ਕਰਨਾ ਹੈ। ਇਸੇ ਤਰ੍ਹਾਂ ਤੁਸੀਂ ਇੱਕ ਇੱਕ ਕਰਕੇ ਆਪਣੇ ਟਾਸਕ ਪ੍ਰੌਮਪਟ ਲਿਖਦੇ ਜਾਓ ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਿੱਖਣਾ ਚਾਹੁੰਦੇ ਹੋ, ਅਤੇ ਜਦੋਂ ਤੁਹਾਨੂੰ ਇਹ ਲੱਗੇ ਕਿ ਤੁਸੀਂ ਉਹ ਟਾਸਕ ਸਿੱਖ ਲਿਆ ਹੈ, ਤੁਸੀਂ ਉਸ ਪੋਜੀਸ਼ਨ ਤੇ ਪਹੁੰਚ ਜਾਂਦੇ ਹੋ ਜਿੱਥੇ ਤੁਸੀਂ ਆਪਣੇ ਆਪ ਨੂੰ ਪਰਖਣਾ ਹੁੰਦਾ ਹੈ, ਉਹ ਹੈ ਟੈਸਟ। ਦੋਸਤੋ, Chat G P T ਬਿਲਕੁਲ ਤੁਹਾਡੇ ਟੀਚਰ ਵਾਂਗ ਤੁਹਾਡੇ ਟੈਸਟ ਵੀ ਲੈ ਸਕਦੀ ਹੈ। ਤੁਸੀਂ ਜਿਹੜੀ ਵੀ ਚੀਜ਼ Chat G P T through ਸਿੱਖਦੇ ਹੋ, ਨਾਲ ਦੀ ਨਾਲ Chat G P T ਦੇ ਟੈਸਟ ਦਿੰਦੇ ਰਹੋ। ਮੰਨ ਲਓ ਕਿ ਤੁਸੀਂ Chat G P T ਦੇ ਨਾਲ ਕਿਸੇ ਟੌਪਿਕ ਦੇ ਉੱਪਰ ਗੱਲਬਾਤ ਕੀਤੀ, ਤੁਸੀਂ ਉਸੇ ਟੌਪਿਕ ਦੇ ਉੱਪਰ Chat G P T ਦੇ ਨਾਲ ਕੁਐਸਚਨ ਆਨਸਰ ਦਾ ਟੈਸਟ ਦੇ ਸਕਦੇ ਹੋ। ਤੁਸੀਂ Chat G P T ਨੂੰ ਪ੍ਰੌਮਪਟ ਲਿਖ ਕੇ ਆਪਣੇ ਲਈ ਨਵਾਂ ਟੈਸਟ ਕ੍ਰੀਏਟ ਕਰ ਸਕਦੇ ਹੋ। "Can you provide me a test related to our recent activity, focusing on spelling and sentence structure?"
ਤੁਸੀਂ ਇਸ ਤਰੀਕੇ ਨਾਲ ਵੀ ਟੈਸਟ ਬਣਾ ਸਕਦੇ ਹੋ ਜਾਂ ਫਿਰ ਆਪਣੀ ਸਪੈਸ਼ਲ ਐਕਟੀਵਿਟੀ ਦੇ ਨਾਮ ਤੇ ਵੀ ਟੈਸਟ ਬਣਾ ਸਕਦੇ ਹੋ। Chat G P T ਤੁਹਾਨੂੰ ਟੈਸਟ ਦੇਵੇਗੀ ਨਹੀਂ, ਸਗੋਂ ਤੁਹਾਡੇ ਆਨਸਰ ਨੂੰ ਚੈੱਕ ਕਰਕੇ ਤੁਹਾਨੂੰ ਨੰਬਰ ਵੀ ਦੱਸੇਗੀ ਅਤੇ ਨੈਕਸਟ ਟਾਈਮ ਤੁਹਾਨੂੰ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਵੀ ਕਰੇਗੀ। ਦੋਸਤੋ, Chat G P T ਇੱਕ ਅਜਿਹਾ ਪਲੇਟਫਾਰਮ ਹੈ ਜੋ ਤੁਹਾਨੂੰ ਕਦੇ ਵੀ ਡੀਮੋਟੀਵੇਟ ਨਹੀਂ ਕਰਦਾ, ਸਗੋਂ ਤੁਹਾਡੀ ਹਰ ਗਲਤੀ ਨੂੰ ਬਾਰ-ਬਾਰ ਠੀਕ ਕਰਦਾ ਹੈ ਤਦ ਤੱਕ ਜਦੋਂ ਤੱਕ ਤੁਸੀਂ ਸਹੀ ਸਿੱਖ ਕੇ ਕਾਬਿਲ ਨਹੀਂ ਬਣ ਜਾਂਦੇ। ਸਾਡਾ ਅਗਲਾ ਪੁਆਇੰਟ ਹੈ ਕਰੈਕਟਿਵ ਫੀਡਬੈਕ। ਇਹਨਾਂ ਸਾਰਿਆਂ ਸਟੈਪਸ ਤੋਂ ਬਾਅਦ ਵਾਰੀ ਆਉਂਦੀ ਹੈ ਫੀਡਬੈਕ ਦੀ। ਤੁਸੀਂ Chat G P T ਤੋਂ ਨਾਲ ਦੀ ਨਾਲ ਫੀਡਬੈਕ ਵੀ ਲੈ ਸਕਦੇ ਹੋ ਜਾਂ ਫਿਰ ਆਪਣੀ ਸਾਰੀ ਪਰਫਾਰਮੈਂਸ ਵਨ ਸ਼ਾਟ ਦੇ ਵਿੱਚ ਵੀ ਚੈੱਕ ਕਰਵਾ ਸਕਦੇ ਹੋ, ਕਿਉਂਕਿ ਇਸ ਫੀਡਬੈਕ ਦੇ ਵਿੱਚ Chat G P T ਸਿਰਫ ਤੁਹਾਡੀਆਂ ਗਲਤੀਆਂ ਹੀ ਨਹੀਂ ਦੱਸਦੀ, ਸਗੋਂ ਇਹ ਵੀ ਦੱਸਦੀ ਹੈ ਕਿ ਇਸ ਵਰਡ ਦੀ ਕਿੰਨੀ ਇੰਪੋਰਟੈਂਸ ਹੈ। ਜੇਕਰ ਤੁਸੀਂ ਲਿਖਦੇ ਹੋ ਕਿ I has done my masters, ਤਾਂ Chat G P T ਤੁਹਾਡੇ ਸੈਂਟੈਂਸ ਨੂੰ have I have done my master ਲਿਖ ਕੇ ਠੀਕ ਤਾਂ ਕਰੇਗੀ ਹੀ, ਨਾਲ ਹੀ ਤੁਹਾਨੂੰ ਹੈਜ਼ ਅਤੇ have ਵਿੱਚ ਫਰਕ ਵੀ ਸਮਝਾਏਗੀ ਅਤੇ ਹੈਜ਼ ਅਤੇ have ਨੂੰ ਕਿਸ ਸਮੇਂ ਕਿੱਥੇ ਵਰਤਣਾ ਇਹ ਵੀ ਦੱਸੇਗੀ। ਨਾਲ ਹੀ ਇਹ ਵੀ ਦੱਸੇਗੀ ਕਿ I has done my masters ਗਲਤ ਕਿਉਂ ਹੈ। ਇਹਨਾਂ ਤੋਂ ਇਲਾਵਾ ਤੁਸੀਂ ਰੀਡਿੰਗ ਤੇ ਰਾਈਟਿੰਗ ਦਾ ਟੈਸਟ ਵੀ Chat G P T ਤੋਂ ਲੈ ਸਕਦੇ ਹੋ। ਤੁਸੀਂ ਪ੍ਰੌਂਪਟ ਲੈ ਕੇ ਕਿਸੇ ਵੀ ਤਰ੍ਹਾਂ ਦੇ ਪੈਰੇ ਦੀ ਮੰਗ ਕਰ ਸਕਦੇ ਹੋ, ਫਿਰ ਉਸ ਪੈਰੇ ਦੇ ਵਿੱਚੋਂ ਆਪਣਾ ਟੈਸਟ ਲੈ ਸਕਦੇ ਹੋ। ਇਸ ਤਰ੍ਹਾਂ ਦੇ ਟੈਸਟ ਤੁਹਾਡੇ IELTS ਦੀ ਪ੍ਰੈਕਟਿਸ ਵੀ ਕਰਾ ਦੇਣਗੇ। IELTS ਤੋਂ ਮੈਨੂੰ ਯਾਦ ਆਇਆ ਕਿ ਤੁਸੀਂ IELTS ਦਾ ਪੂਰਾ Chat G P T ਦੇ ਨਾਲ course ਵੀ ਕਰ ਸਕਦੇ ਹੋ। ਤੁਹਾਨੂੰ ਇਸ ਦੇ ਲਈ ਅਲੱਗ ਤੋਂ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਪੈਣੀ। ਇਸੇ ਤਰ੍ਹਾਂ ਹੀ Chat G P T ਦੀ ਸਪੀਕਿੰਗ ਸਪੈਸ਼ਲਿਟੀ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਤੁਸੀਂ ਕਿਸ ਤਰੀਕੇ ਦੇ ਨਾਲ Chat G P T ਦੇ ਨਾਲ ਗੱਲਾਂ ਕਰ ਸਕਦੇ ਹੋ। ਗੱਲਾਂ ਹੀ ਨਹੀਂ, ਸਗੋਂ ਤੁਸੀਂ Chat G P T ਦੇ ਨਾਲ ਕਿਸ ਤਰ੍ਹਾਂ ਆਪਣੇ ਸਪੀਕਿੰਗ ਟੈਸਟ ਲੈ ਸਕਦੇ ਹੋ ਅਤੇ ਇਸ ਦੇ ਨਾਲ ਹੀ ਉਹ ਤੁਹਾਡੇ ਨਾਲ ਹਰ ਐਕਸੈਂਟ ਦੇ ਵਿੱਚ ਗੱਲ ਕਰੇਗੀ, ਚਾਹੇ ਤੁਸੀਂ ਅਮਰੀਕਨ ਐਕਸੈਂਟ 'ਚ ਗੱਲ ਕਰ ਲਓ, ਰਸ਼ੀਅਨ ਵਿੱਚ ਗੱਲ ਕਰ ਲਓ ਜਾਂ ਫਿਰ ਹੋਰ ਕਿਸੇ ਐਕਸੈਂਟ 'ਚ। Chat G P T ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰੇਗੀ, ਸਗੋਂ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਤੁਹਾਨੂੰ ਹਰ ਲੈਂਗੁਏਜ ਦੇ ਵਿੱਚ ਪਰਫੈਕਟ ਬਣਾ ਦੇਗੀ। ਪਰ ਇਹਨਾਂ ਸਟੈਪਸ ਨੂੰ ਤਾਂ ਹੀ ਕਲੀਅਰ ਕੀਤਾ ਜਾ ਸਕਦਾ ਹੈ ਜੇ ਤੁਸੀਂ ਇਹਨਾਂ ਨੂੰ ਸਿੱਖਣ ਦੇ ਲਈ ਆਪਣਾ ਇੱਕ ਗੋਲ ਬਣਾਓ, ਕਿਉਂਕਿ ਮੈਂ ਆਪ ਬਹੁਤ ਸਾਰੇ ਐਦਾਂ ਦੇ ਲੋਕ ਦੇਖੇ ਨੇ ਜੋ ਤਿੰਨ ਤਿੰਨ ਸਾਲਾਂ ਤੋਂ ਇੰਗਲਿਸ਼ ਸਿੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਜ ਵੀ ਉੱਥੇ ਹੀ ਖੜੇ ਨੇ ਜਿੱਥੇ ਤਿੰਨ ਸਾਲ ਪਹਿਲਾਂ ਸੀ। ਪਰ ਜੇ ਤੁਸੀਂ ਇਹ ਸੋਚ ਲਵੋ ਕਿ ਤੁਸੀਂ ਇੱਕ ਟਾਸਕ ਪੰਦਰਾਂ ਦਿਨਾਂ ਦੇ ਵਿੱਚ ਖਤਮ ਕਰਨਾ, ਤਾਂ ਤੁਸੀਂ ਆਸਾਨੀ ਦੇ ਨਾਲ ਉਹਨੂੰ ਪੰਦਰਾਂ ਦਿਨ 'ਚ ਖਤਮ ਕਰ ਲਵੋਗੇ। ਨਹੀਂ ਤਾਂ ਤੁਸੀਂ ਪੰਦਰਾਂ ਦਿਨ ਤੋਂ ਤੀਹ ਦਿਨ ਤੋਂ ਦੋ ਮਹੀਨੇ ਤੇ ਸਾਲ ਬਣਨ ਵਿੱਚ ਟਾਈਮ ਨਹੀਂ ਲੱਗੇਗਾ। ਜੇਕਰ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਤੁਸੀਂ ਆਪਣੇ ਚੈਪਟਰ ਜਾਂ ਟਾਸਕ ਕਿਸ ਅਕੋਰਡਿੰਗ ਵੰਡਣੇ ਨੇ, ਕਿੰਨਾ ਸਮਾਂ ਦਿਨ ਦੇ ਵਿੱਚ ਦੇਣਾ ਹੈ, ਤਾਂ ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਸੀਰੀਅਸ ਹੋ, Chat G P T ਦੇ ਰੂਲਸ ਨੂੰ ਫੋਲੋ ਕਰੋਗੇ, ਤਾਂ ਤੁਸੀਂ ਬਹੁਤ ਜਲਦੀ ਬਿਨਾਂ ਕਾਲਜ ਗਏ ਹੀ ਇੰਗਲਿਸ਼ ਲੈਂਗੁਏਜ ਦੇ ਵਿੱਚ ਮਾਸਟਰ ਬਣ ਜਾਓਗੇ। ਦੋਸਤੋ, ਦੇਰੀ ਨਾ ਕਰੋ, ਤੇਜ਼ੀ ਨਾਲ ਬਦਲ ਰਹੇ ਇਸ ਦੌਰ ਵਿੱਚ ਆਪਣੀ ਜਗ੍ਹਾ ਬਣਾ ਲਵੋ, ਕਿਉਂਕਿ ਅੱਜ ਦੇ ਇਸ ਸਮਾਜ ਦੇ ਵਿੱਚ ਸਮੇਂ ਦੇ ਨਾਲ ਤੁਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਮਾਂ ਸਾਨੂੰ ਪਿੱਛੇ ਛੱਡ ਦਿੰਦਾ ਹੈ।
ਤੁਸੀਂ ਆਪਣੀ ਭਾਸ਼ਾ ਨੂੰ ਵੀ ਪਿਆਰ ਕਰੋ ਤੇ ਆਪਣੀ ਭਾਸ਼ਾ ਦੇ ਵਿੱਚ ਹੀ ਗੱਲ ਕਰਨ ਨੂੰ ਪਹਿਲ ਦਿਓ, ਪਰ ਜਿੱਥੇ-ਜਿੱਥੇ ਹੋਰ ਭਾਸ਼ਾਵਾਂ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਵਰਤਣਾ ਕੋਈ ਮਾੜੀ ਗੱਲ ਨਹੀਂ। ਇੰਗਲਿਸ਼ ਲੈਂਗੁਏਜ ਇੱਕ ਅਜਿਹੀ ਲੈਂਗੁਏਜ ਹੈ ਜਿਸ ਨੂੰ ਹਰ ਇੱਕ ਦੇਸ਼ ਦੇ ਵਿੱਚ ਬੋਲਿਆ ਜਾਂਦਾ ਹੈ। ਦੋਸਤੋ, ਇਹ ਸੀ ਘਰ ਵਿੱਚ ਬੈਠੇ ਹੀ ਇੰਟਰਨੈਸ਼ਨਲ ਲੈਂਗੁਏਜ ਨੂੰ ਸਿੱਖਣ ਦਾ ਸਭ ਤੋਂ ਸੌਖਾ ਤਰੀਕਾ, ਫ੍ਰੀ ਤਰੀਕਾ, ਜਿਸ ਨੂੰ ਤੁਸੀਂ ਆਰਾਮ ਨਾਲ ਘਰ ਬੈਠ ਕੇ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.